ਨੂੰ ਵੀ ਦੱਸ ਦਈਏ ਵੀ ਆਹ ਕੰਮ ਹੋ ਗਿਆ, ਉਹ ਵੀ ਸੋਚਦੀ ਹੋਊ ਵੀ ਦੇਖ ਨਹੀਂ ਗਿਆ ਹਜੇ ਤੱਕ ਝੁੰਮਰ ਤੇਰੇ।
एयरटेल हेलो ट्यून पाने के लिए स्टार और नौ दबाएं और म्यूजिक ऐप।
ਆਹ ਨਵਾਂ ਹੀ ਕੰਮ ਹੋ ਗਿਆ।
ਹੈਲੋ।
Hello Happy,
ਹਾਂਜੀ।
ਉਹ ਯਾਰ ਕੰਮ ਖਰਾਬ ਹੋ ਗਿਆ ਇੱਕ।
ਕੀ ਹੋ ਗਿਆ?
ਉਹ ਜਿਹੜੇ ਤੇਰੇ ਝੁੰਮਰ ਜਿਹੇ ਲਿਆਂਦੇ ਤੇ ਆਪਾਂ ਨੇ,
ਹਾਂ ਹਾਂ ਹਾਂ।
ਉਹ ਜੱਸ ਦੇ ਹੱਥ ਲੱਗ ਗਏ।
ਹਾਏ, ਜੱਸ ਦੇ ਹੱਥ ਲੱਗ ਗਏ?
ਹੋਰ ਉਹ ਤਾਂ ਮੇਰੇ ਨਾਲ ਕਲੇਸ਼ ਪਾਈ ਬੱਚੇ, ਕਹਿੰਦੀ ਕਿਹਦੇ ਨੇ? ਮੈਂ ਉਹਨੂੰ ਕਿਹਾ ਮੈਂ ਤੇਰੇ ਹੀ ਨੇ ਇਹ, ਮੈਂ ਤਾਂ ਉਹਨੂੰ ਇਹ ਗੱਲ ਕਹਿਤੀ।
ਹਾਏ, ਉਹਨੂੰ ਪਤਾ ਤਾਂ ਨਹੀਂ ਲੱਗਿਆ?
ਮੈਂ ਤਾਂ ਅੰਦਰ ਬੈਠਾ ਸੀ ਕਿਤੇ, ਉਹ ਪੈਂਟ ਲੱਗੀ ਸੀ ਧੋਣ ਵਾਸਤੇ, ਬਾਹਰ ਪਈ ਸੀ ਪੈਂਟ, ਭੁੱਲ ਗਿਆ ਮੈਂ ਕੱਢਣੇ ਵਿੱਚੋਂ।
ਹੂੰ।
ਉਹ ਹੁਣ ਜਦ ਚੱਕ ਕੇ ਉਹਨੇ ਖੜਕਾਏ, ਉਹ ਥੱਲੇ ਗਿਰ ਗਏ, ਚੱਕ ਲਏ ਉਹਨੇ। ਕਹਿੰਦੀ ਆਹ ਕਿਹਦੇ ਨੇ ਇਹ? ਉਹ ਮਹਾ ਮੈਂ ਤੇਰੇ ਵਾਸਤੇ ਲੈ ਕੇ ਆਈ, ਭੁੱਲ ਗਿਆ ਮੈਂ।
ਹਾਏ। ਹਾਏ, ਮੈਂ ਤਾਂ ਪੰਜੀ ਪੰਜੀ ਜੋੜ ਕੇ ਬਣਾਏ ਸੀਗੇ, ਹੁਣ ਮੈਂ ਕਿੱਧਰ ਜਾਵਾਂ? ਮੈਂ ਤਾਂ ਜਮਾਂ ਹੀ ਲੁੱਟੀ ਗਈ।
ਚੱਲ ਕੋਈ ਨਾ, ਆਪਾਂ ਕਰਦੇ ਆਂ ਜੁਗਾੜ, ਫਿਰ ਤੈਨੂੰ ਆਪਾਂ ਲਿਆਵਾਂਗੇ, ਕੋਈ ਗੱਲ ਨਹੀਂ।
ਨਾ ਤੂੰ ਉਹਨੂੰ ਕੋਈ ਬਹਾਨਾ ਲਾ ਦਿੰਦਾ ਵੀ ਮੇਰੇ ਦੋਸਤ ਦੇ ਘਰ ਵਾਲੀ ਦੇ ਨੇ, ਮੇਰੀ ਜੇਬ 'ਚ ਰਹਿ ਗਏ, ਉਹ ਲੈ ਕੇ ਆਇਆ ਸੀ।
ਦੋਸਤ ਦੇ ਘਰ ਵਾਲੀ ਤਾਂ ਉਹ ਤਾਂ ਫਿਰ ਵੱਧ ਮੇਰੇ ਤੇ ਸ਼ੱਕ ਕਰਦੀ ਵੀ ਤੂੰ ਖਰਾ ਕਿਹਦੇ ਕਿਹਦੇ ਨਾਲ ਲਾਈ ਫਿਰਦਾ ਬਾਹਰ। ਉਹਦਾ ਮੈਂ ਉਹਨੂੰ ਕਿਹਾ ਮੈਂ ਤੇਰੇ ਹੀ ਨੇ ਇਹ।
ਹਾਏ ਹਾਏ, ਆਹ ਤਾਂ ਕੰਮ ਬਾਹਲਾ ਹੀ ਟੇਢਾ ਹੋ ਗਿਆ।
ਹੈਂ?
ਇਹ ਤਾਂ ਬਾਹਲਾ ਹੀ ਪੁੱਠਾ ਕੰਮ ਹੋ ਗਿਆ, ਹੁਣ ਕੀ ਕਰਾਂ ਮੈਂ?
ਚੱਲ ਹੁਣ ਡਾਕਟਰ ਦੇ ਕੋਲੇ ਨਾ ਆ ਜਾਂ ਰੁੱਸੇ ਜਿਹਾ ਮੂੰਹ ਕਰਕੇ ਬਹਿ ਜੀ, ਉਹਨੂੰ ਉਹਨੂੰ ਵੀ ਸ਼ੱਕ ਪਈ ਵੀ ਆਪਣੇ ਤੇ ਲੱਗਦਾ। ਮੈਂ ਆਪਾਂ ਲਿਆਵਾਂਗੇ, ਕੋਈ ਚੱਕਰ ਨਹੀਂ, ਆਪਾਂ ਕਰ ਲਾਂਗੇ ਜੁਗਾੜ।
ਉਹ ਤਾਂ ਕਰ ਲਾਂਗੇ।
ਹਾਂ।
ਹੁਣ ਤਾਂ ਮੈਂ ਫਿਰ ਉਹਦੇ ਉਹਦੇ ਨਾਲੋਂ ਵੀ ਸੋਹਣੇ ਬਣਵਾ ਕੇ ਦਈ ਮੈਨੂੰ ਤਾਂ। ਹਾਂ।
ਉਹ ਕੋਈ ਗੱਲ ਨਹੀਂ, ਮੈਂ ਤੇਰੇ ਸਾਹਮਣੇ, ਮੈਂ ਤਾਂ ਤੈਨੂੰ ਜਦ ਵੀ ਜਵਾਬ ਨਹੀਂ ਦਿੱਤਾ ਜਦੇ ਮੈਂ ਤਾਂ ਗੂਗਲ ਪੇ ਕਰਤੇ ਵੀਹ ਹਜ਼ਾਰ ਰੁਪਈਆ ਤੇਰੇ ਸਾਹਮਣੇ। ਹਜੇ ਮੈਨੂੰ ਆਇਆ ਵਾ ਮੋਬਾਈਲ ਚੱਕਣਾ ਮੇਰਾ ਕਰ ਲਵੇ, ਉਹਨੂੰ ਪਤਾ ਵਾ ਕਿੰਨੀ ਪੇਮੈਂਟ ਦੀ ਵਿੱਚ।
ਅੱਛਾ।
ਉਹ ਤਾਂ ਰੋਜ਼ ਚੈੱਕ ਕਰਦੀ ਆ, ਉਹ ਤਾਂ ਰਾਤ ਨੂੰ ਪੈਣ ਲੱਗੇ।
ਤੂੰ ਆਪਦੇ ਮੋਬਾਇਲ ਤੇ ਨਾ ਕੀ ਕਹਿੰਦੇ ਹੁੰਦੇ ਲੋਕ ਲੂਕ ਲਾ ਕੇ ਰੱਖਿਆ ਕਰ।
ਫਿਰ ਵੱਧ ਸ਼ੱਕ ਕਰੂ ਲੋਕ ਲਾਏ ਤੇ ਤਾਂ।
ਹਾਂ। ਚੱਲ ਕੋਈ ਨਾ, ਆਪਾਂ ਕਰਦੇ ਆ ਕੋਈ ਜੁਗਾੜ ਹੋਰ।
ਹੂੰ। ਚੱਲ ਦੇਖਦੇ ਹਾਂ, ਚੱਲ ਚੰਗਾ।
ਮੈਨੂੰ ਤਾਂ ਟੈਨਸ਼ਨ ਪੈ ਗਈ।
ਅਹ, ਕਿਹਦੇ ਨਾਲ ਗੱਲ ਕਰਦਾ ਸੀ?
ਉਹ ਤਾਂ ਬਾਹਰ ਹੀ ਸੀ ਕੋਈ, ਉਹ ਜਦੋਂ ਲੈ ਕੇ ਆਈ ਕਰਾ ਕੇ, ਉਹ ਪੇਮੈਂਟ ਜੀ ਦੇਣੀ ਆ ਉਹਦੀ, ਝੁੰਮਰ ਜੇ ਤੇਰੇ ਵਾਸਤੇ।
ਅੱਛਾ।
ਹਾਂ, ਉਹਦਾ ਫੋਨ ਸੀ।
ਕਦੋਂ ਦੇਣੀ ਹੈ ਪੇਮੈਂਟ?
ਨਾ ਬਸ ਦੇ ਆਉਣਾ ਜਾ ਕੇ, ਸ਼ਾਮ ਜਿਹੇ ਦੇ ਆਉਂਗਾ।
ਚੱਲ ਮੈਨੂੰ ਨਾਲ ਲੈ ਜੀ, ਚੰਗਾ।
ਉਹ ਤੂੰ ਕੀ ਕਰੇਂਗੀ ਉੱਥੇ? ਸ਼ਰਾਬੀ ਸ਼ਰੂਬੀ ਹੁੰਦੇ ਰਸਤੇ 'ਚ। ਹੁਣ ਤਾਂ ਆਥਣ ਟਾਈਮ ਤਾਂ, ਹੁਣ ਤਾਂ ਟਾਈਮ ਤਾਂ ਦੇਖ ਕੀ ਹੋਇਆ ਪਿਆ।
ਫਿਰ ਤੂੰ ਵੀ ਕਿਤੇ ਨਹੀਂ ਜਾਣਾ, ਸਵੇਰੇ ਵਗ ਜੀ।
ਉਹ ਮੈਂ ਉਹਨੂੰ ਦਿੱਤਾ ਵਾ ਟਾਈਮ ਯਾਰ, ਮੈਂ ਦੇ ਆਵਾਂ ਜਾ ਕੇ ਪੇਮੈਂਟ।
ਮੈਂ ਤੈਨੂੰ ਦੱਸਤਾ ਵੀ ਤੂੰ ਨਾਲ ਆ ਬੰਦਿਆਂ ਵਾਂਗੂ।
ਉਹ ਮਹਾਰਾਜ ਸ਼ੱਕ ਕਿਉਂ ਕਰੀ ਜਾਂਦੀ ਆ? ਮੈਂ ਜਾ ਕੇ ਪੇਮੈਂਟ
ਮੈਂ ਨਾ ਚੰਗਾ ਭਲਾ ਤੈਨੂੰ ਰੁੜ ਜਾਣਿਆ ਮਰ ਜਾਣਿਆ, ਆਏਗਾ ਤਾਂ ਘਰੇ ਹੈ। ਹੁਣ ਮੈਂ ਤੈਨੂੰ ਗਲੀ 'ਚ ਕੁੱਟਦੀ ਵੀ ਸੋਹਣੀ ਨੀ ਲੱਗਦੀ, ਤੂੰ ਤਾਂ ਸ਼ਰਮ ਲਾ ਰੱਖੀ ਐ। ਹੈਂ, ਗੱਭਰੂ ਤੇਰਾ ਮੁੰਡਾ ਹੋਇਆ ਪਿਆ। ਜੇ ਕਿਸੇ ਨੇ ਐਂ ਕਹਿਤਾ ਵੀ ਤੇਰਾ ਪਿਓ ਛਿੱਤਰ ਖਾਂਦਾ ਸੀ ਤੇਰੀ ਮਾਂ ਤੋਂ, ਉਹ ਵੀ ਕਿਸੇ ਬਗਾਨੀ ਤੀਵੀਂ ਪਿੱਛੇ, ਬੂ ਮੇਰੇ ਤਾਂ ਜਵਾਕ ਦਾ ਮਰਨ ਹੋ ਜਾਊਗਾ। ਹੈ, ਇਹਨੂੰ ਤਾਂ ਕੰਜਰ ਨੂੰ ਚੌਰੇ ਨੂੰ ਸ਼ਰਮ ਨਹੀਂ ਭੋਰਾ। ਕੋਈ ਨਾ, ਬੜੀ ਤੂੰ ਘਰੇ।
ਤੋੜੂ ਤੇਰੇ ਗਿੱਟੇ, ਰੁੜ ਜਾਣਿਆ। ਉਹ ਟੱਪ ਗਿਆ ਖੇਤਾਂ ਮੰਨੀ ਨੂੰ, ਵੇਖ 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 ਜਾਂਦਾ ਮੋਰਾਂ ਵਾਂਗੂ ਪੈਲਾਂ ਪਾਉਂਦਾ ਮਰਨਾ। ਕੋਈ ਨਾ ਕੋਈ ਨਾ, ਤੈਨੂੰ ਖਵਾਉਂ ਮਾਲ ਪੂਏ ਆਏ ਨੂੰ ਢਹਿ ਜਾਣਾ। ਹਾਏ ਹਾਏ ਹਾਏ।
ਲੈ ਆ ਮੈਂ ਕੀ ਸੁਣ ਲਿਆ? ਮੈਂ ਤਾਂ ਜਮੀ ਲੁੱਟੀ ਗਈ। ਜਿਹੜਾ ਕੁਝ ਮੇਰੇ ਕੋਲ ਹੈਗਾ ਸੀ, ਮੈਂ ਤਾਂ ਸਾਰਾ ਕੁਝ ਗਵਾ ਬੈਠੀ। ਮੈਂ ਕੀ ਕਰਤਾ? ਇੰਨਾ ਭਰੋਸਾ ਕੀਤਾ ਸੀ ਮੈਂ ਤਾਂ ਉਹਦੇ ਤੇ। ਮੈਂ ਨਹੀਂ ਅੱਜ ਤੋਂ ਬਾਅਦ ਕਿਸੇ ਤੇ ਭਰੋਸਾ ਕਰਦੀ।
ਮੇਰੇ ਸਾਲੇ ਦੀ ਇਹ ਦੱਸ ਕਿੱਥੇ ਗਈ ਤੀ?
ਜੀ ਜੀ ਮੈਂ ਤਾਂ ਕਿਤੇ ਵੀ ਨਹੀਂ ਗਈ ਹੈਗੀ।
ਦੱਸ ਕਿੱਥੇ ਗਈ ਤੀ, ਕਿਹਦੇ ਨਾਲ ਗਈ ਤੀ?
ਨਾ ਜੀ, ਮੈਂ ਕਿਹਦੇ ਨਾਲ ਜਾਣਾ ਦੱਸ?
ਤੈਨੂੰ ਮੈਂ ਦੱਸਦਾ, ਤੈਨੂੰ ਮੈਂ ਦੱਸਦਾ, ਫੁੱਦੂ ਬਣਾਉਣੀ ਆ ਤੂੰ, ਤੈਨੂੰ ਮੈਂ ਦੱਸਦਾ, ਸਾਰੇ ਫੁੱਦੂ ਬਣਾ।
ਜੀ ਜੀ ਮੇਰੀ ਗੱਲ ਸੁਣੋ। ਮੈਂ ਜੀ ਜੀ ਮੈਂ ਤਾਂ ਕਿਤੇ ਨਹੀਂ ਗਈ ਹੈਗੀ। ਜੀ ਤੁਸੀਂ ਮੇਰੀ ਗੱਲ ਕਿਉਂ ਨਹੀਂ ਸੁਣਦੇ ਹੈਗੇ?
ਦੱਸ ਕਿਹਦੇ ਨਾਲ ਗਈ ਤੀ ਤੂੰ?
ਜੀ ਮੈਂ ਕਿਸੇ ਨਾਲ ਨਹੀਂ ਗਈ ਹੈਗੀ।
ਮੇਰੇ ਸਾਲੇ ਦੀ ਇਹ ਕਿੱਥੇ ਜਾਏਂਗੀ ਭੱਜ ਕੇ? ਆਵੇਂਗੀ ਤਾਂ ਇੱਥੇ ਹੀ। ਤੇਰੀ ਭੈਣ ਨੇ ਵੀ ਸੰਘੀਲਣਾ ਤੈਨੂੰ। ਪੇਕੇ ਕਿਹੜਾ ਸਾਲੇ ਤੇਰੇ ਹੋਣੇ, ਉਹ ਤਾਂ ਪਹਿਲੀ ਨੰਗ ਨੇ ਸਾਲੇ।
ਨੀ ਜਾਣੇ ਨੇ ਮੇਰੇ ਤਾਂ ਹੱਡ ਹੀ ਸੇਕਦੇ ਨੀ। ਹਾਏ ਨਿੱਕੋ ਮਰ ਜਾਣਾ, ਧੋਖਾ ਦੇ ਗਿਆ। ਮੈਂ ਤਾਂ ਇੰਨੀ ਰੀਝ ਨਾਲ ਉਹ ਤੇ ਭਰੋਸਾ ਕੀਤਾ ਸੀਗਾ। ਹਾਏ, ਮੈਨੂੰ ਕੀ ਪਤਾ ਸੀਗਾ ਵੀ ਮੈਨੂੰ ਅੱਧ ਵਿਚਾਲੇ ਛੱਡ ਜੂ। ਨਾ ਤਾਂ ਮੈਂ ਉੱਧਰ ਜੋਗੀ, ਨਾ ਮੈਂ ਉੱਧਰ ਜੋਗੀ, ਨਾ ਮੈਂ ਜਾਵਾਂ ਤਾਂ ਜਾਵਾਂ ਕਿੱਥੇ? ਹਾਏ ਹਾਏ, ਕਰਦੀ ਆ ਜੀਜੇ ਕੋਲ ਜਾਂਦੀ ਆ। ਹਾਏ, ਹੁਣ ਤਾਂ ਉਹੀ ਓਟੂਗਾ। ਹਾਏ ਹਾਏ
ਆਏ ਹਾਏ, ਮੇਰੇ ਪੁੱਤਰ ਨੇ ਐਂ ਦੇਖਿਆ ਵੀ ਕਿੱਥੇ ਲੱਗਦੀ ਆ, ਕਿੱਥੇ ਨਹੀਂ ਲੱਗਦੀ। ਨਾਲੇ ਰੀੜ੍ਹ ਦੀ ਹੱਡੀ ਤੇ ਦਰਦ ਹੁੰਦਾ ਮੇਰੇ ਨਾਲ, ਦੱਸਿਆ ਵਾ ਤੀ ਬਾਹਲੀ ਬੇਕਰਕ ਹੈ ਤਾਂ। ਆਏ, ਆਏ। ਆ ਕੇ ਮੈਂ ਭੱਜੀ ਆਉਂਦੀ ਆ ਹੈਪੀ,
ਹਾਏ ਹਾਏ ਵੇ, ਹਾਏ ਵੇ, ਕੰਜਰ ਨੇ ਮਾਰਿਆ ਵੇ ਐਡੀ ਜ਼ੋਰ ਜ਼ੋਰ ਦੀ ਵੇ, ਮਰਨੇ ਨੇ ਐ ਵੀ ਨਹੀਂ ਦੇਖਿਆ ਵੇ।
ਲੱਗਦਾ ਇਹਦਾ ਵੀ ਕੰਮ ਹੋਇਆ ਲੱਗਦਾ ਮੈਨੂੰ।
ਹਾਏ ਵੇ ਵੇ ਜੀਜਾ, ਹਾਏ ਵੇ, ਵੇ ਤੈਨੂੰ ਕੀ ਹੋ ਰਿਹਾ ਹੈ?
ਤੇਰਾ ਵੀ ਇੰਜਣ ਕਰਤਾ।
ਵੇ ਤੂੰ ਐ ਕਾਹਤੋਂ ਬੈਠਾ ਹੈ?
ਉਹ ਮੈਨੂੰ ਪੁੱਛਣਾ ਕੁਛ ਬਸ, ਤੂੰ ਦੱਸ ਪਹਿਲਾਂ ਤੈਨੂੰ ਕੀ ਹੋ ਗਿਆ?
ਹਾਏ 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 ਵੇ, ਵੇ ਮੇਰੇ ਤਾਂ ਮੋਰ ਭੰਨ ਤੇ ਵੇ ਮਰੁੜ ਜਾਣੇ ਨੇ। ਹਾਏ
ਕਿਹਨੇ?
ਮੈਂ ਇੱਕ ਹੈਗਾ ਤਾਂ ਹੈਗਾ ਜਿਹੜਾ ਸਹੇੜਿਆ ਤੁਸੀਂ ਡਾਕਟਰ।
ਬਸ ਪੁੱਛਣਾ ਬਸ, ਇਹੀ ਕੰਮ ਮੇਰੇ ਨਾਲ ਹੋ ਗਿਆ।
ਹਾਏ ਵੇ, ਹਾਏ ਵੇ, ਤੈਨੂੰ ਕੀ ਹੋ ਗਿਆ?
ਮੈਂ ਤਾਂ ਕਦੇ ਚੌਂਕੜੀ ਮਾਰ ਲੈਂਦਾ, ਕਦੇ ਲੱਤਾਂ ਘੁੱਟਣਾ, ਮੈਂ ਤਾਂ ਸਾਰੇ ਪਿੱਤੇ ਬਸ ਦਰਦ ਹੋ ਰਿਹਾ ਹੁਣ।
ਹਾਏ ਵੇ, ਮੈਂ ਤੈਨੂੰ ਕਾਹਤੋਂ ਕੁੱਟਿਆ?
ਬਸ ਲਊਂ ਬਦਲਾ ਮੈਂ ਤਾਂ, ਤੂੰ ਤਾਂ ਜਦ ਲਾਈ ਨਾ ਲਈ, ਮੈਂ ਤਾਂ ਲਊਂਗਾ, ਮੈਂ ਨਹੀਂ ਛੱਡਦਾ। ਮੈਂ ਤਾਂ ਬਹੁਤ ਮਾਰੀਆਂ ਮੇਰੇ ਤਾਂ ਉਹਨੇ,
ਮੈਂ ਮੈਨੂੰ ਬਦਲਾ ਲੈਣ ਜੋਗੀ ਛੱਡਿਆ ਹੀ ਨਹੀਂ ਉਹਨੇ।
ਮੇਰੇ ਤਾਂ ਬਹੁਤ ਨਹੀਂ, ਮੇਰੇ ਤਾਂ ਪੁੱਛਣਾ ਤੂੰ ਕੁਛ।
ਹਾਏ
ਮੈਂ ਤਾਂ ਬਸ ਜਿੱਥੇ ਪੈਂਦੀਆਂ ਨੇ ਪੈਣ ਦੇ, ਪਰ ਅੱਜ ਤੱਕ ਨਾ ਮੈਨੂੰ ਹੱਥ ਨਹੀਂ ਲਾਇਆ ਤੀ। ਆ ਜਿਹੜੇ ਤੇਰੇ ਝੁੰਮਰ ਜੇ ਲਿਆਂਦੇ ਨੇ ਕਿ ਨਾ, ਉਹ ਉਹਦੇ ਹੱਥ ਲੱਗ ਗਏ। ਮੈਂ ਤਾਂ ਲੱਗਦਾ ਸ਼ੱਕ ਕਰ ਗਈ ਬਸ, ਉਹ ਪਤਾ ਨਹੀਂ ਕੀ ਉਹਦੇ ਚੜਿਆ ਦਿਮਾਗ ਨੂੰ, ਮੈਂ ਤਾਂ ਮਾਰਨ ਨੂੰ ਨਹੀਂ ਹਟੀ ਹੈਗੀ। ਮੇਰੇ ਤਾਂ ਬਸ ਜਿੱਥੇ ਪੈਂਦੀਆਂ ਪੈਣ ਦੇ, ਮੈਂ ਤਾਂ ਭੱਜ ਕੇ ਬਾਹਰ ਨਿਕਲਿਆ। ਦਰਦ ਹਜੇ ਵੀ ਸਾਰੇ ਕਿਤੇ ਹੋ ਰਿਹਾ, ਦੱਸ ਹੁਣ ਕਿੱਥੇ ਕਿੱਥੇ ਦਿਖਾਵਾਂ ਤੈਨੂੰ। ਬਹੁਤ ਮੈਂ ਟੀਕਾ ਲਵਾ ਕੇ ਆਉਣਾ ਸ਼ਾਮ ਨੂੰ, ਨਹੀਂ ਅੱਜ ਪੈਗ ਪੁੱਗ ਲਾਉਣਾ ਪਊ, ਦਰਦ ਨਹੀਂ ਹਟਦਾ ਹੁਣ।
ਹਾਏ ਵੇ ਜੀਜਾ, ਮੈਂ ਤੂੰ ਤਾਂ ਦਾਰੂ ਪੀ ਲੇਗਾ ਵੇ, ਮੈਂ ਕੀ ਪੀਵਾਂ? ਮੈਨੂੰ ਤਾਂ ਲੱਗਦਾ ਮੈਨੂੰ ਜ਼ਹਿਰ ਹੀ ਪੀਣਾ ਪਊਗਾ ਵੇ, ਜਿਹੜੇ ਹਿਸਾਬ ਨਾਲ ਮੇਰੇ ਖੁੱਟ ਪਈ ਆ। ਹਾਏ, ਮੇਰਾ ਕਸੂਰ ਕੀ ਸੀ? ਹਾਏ, ਮੈਨੂੰ ਤਾਂ ਲੱਗਦਾ ਮੇਰੀ ਭੈਣ ਦਾ ਬੇੜਾ ਬਹਿ ਗਿਆ। ਹਾਏ, ਹੁਣੇ ਕੰਨ 'ਚ ਲੁੱਤੀ ਲਾਈ ਐ ਇਹਦੇ। ਮੇਰੇ ਤਾਂ ਆਪ ਅੱਜ ਤੱਕ ਕਦੇ ਡਾਕਟਰ ਨੇ ਹੱਥ ਨਹੀਂ ਸੀ ਚੱਕਿਆ, ਇੰਨੀਆਂ ਸਿਫਤਾਂ ਕਰਦਾ ਸੀ। ਹਾਏ ਹਾਏ।
ਨਹੀਂ ਮੈਂ ਇੱਕ ਪਊਆ ਲਿਆਉਂਗਾ, ਇੱਕ ਪੈਗ ਮੈਂ ਲਾ ਲਊ, ਇੱਕ ਤੂੰ ਲਾ ਲਈ, ਐਂ ਕਰ।
ਵੇ ਗੱਲ ਤਾਂ ਤੇਰੀ ਸਹੀ ਹੈ, ਹੁਣ ਤਾਂ ਪੈਗ ਹੀ ਲਾਉਣਾ ਪਊਗਾ, ਹੋਰ ਰਸਤਾ ਵੀ ਨਹੀਂ ਆਪਣੇ ਕੋਲੇ।
ਕੋਈ ਰਸਤਾ ਨਹੀਂ ਹੋ ਰਿਹਾ, ਕਹਿੰਦਾ ਘਰੇ ਵੀ ਨਹੀਂ ਜਾਂਦੇ ਹੋਏ ਅੱਜ ਸ਼ਾਮ ਤੱਕ, ਮੈਂ ਤਾਂ ਜਾ ਨਹੀਂ ਸਕਦਾ।
ਹਾਏ ਵੇ ਵੇ ਮੈਂ ਕਿਵੇਂ ਜਾਊਂ ਵੇ?
ਹਾਏ ਤਾਂ ਉਹਦਾ ਪਾਰਾ ਸਿਰੇ ਚੜਿਆ ਪਿਆ ਹੋਊ ਲੱਗਦਾ ਹਜੇ ਵੀ।
ਮੇਰੇ ਵਾਲਾ ਤਾਂ ਐ ਨਹੀਂ ਪਤਾ ਇੱਥੇ ਹੀ ਆ ਜਾਵੇ, ਮੇਰੀ ਜੂਤ ਪਤੈਣ ਕਰ ਦੇਵੇ ਮੇਰੇ ਮਗਰੀ।
ਇੱਥੇ ਨੂੰ ਤੇਰੇ ਮਗਰ ਤਾਂ ਨਹੀਂ ਆਉਂਦਾ ਸੀ ਕਿਤੇ?
ਵੇ ਕੋਈ ਪਤਾ ਨਹੀਂ ਵੇ, ਚੱਲ ਇੱਥੋਂ ਖਿਸਕ ਲੈ, ਆਪਾਂ ਕਿਤੇ ਹੋਰ ਚੱਲਦੇ ਆ ਵੇ ਜੀਜਾ।
ਬਹਿ ਜਾ ਉਰੇ, ਹਜੇ ਠੀਕ ਹੈ।
ਹਾਏ ਵੇ, ਮੈਨੂੰ ਲੱਗਦਾ ਇੱਥੇ ਹੋਰ ਨਾ ਸਿਆਪਾ ਪੈ ਜੇ। ਹਾਏ ਹਾਏ ਵੇ ਜੀਜਾ।
ਚੱਲ
ਹਾਂ, ਆਏ ਹਾਏ ਵੇ, ਮੈਂ ਤਾਂ ਤੁਰਿਆ ਵੀ ਨਹੀਂ ਜਾਂਦਾ ਵੇ। ਇੱਧਰ ਨੂੰ ਹੀ ਹੋ ਲੈ, ਹੁਣ ਉੱਧਰ ਕਿੱਧਰ ਜਾਏਗਾ? ਹਾਏ।
ਭਰਜਾਈ।
ਆ ਬੇ ਦਿਓਰਾ।
ਹੈਪੀ ਇੱਧਰ ਤਾਂ ਨਹੀਂ ਆਈ?
ਨਾ ਹੈਪੀ ਨੇ ਇੱਧਰ ਕੀ ਕਰਨ ਆਉਣਾ?
ਬਸ ਅੱਜ ਤਾਂ ਉਹਦੀ ਸਰਵਿਸ ਕਰੇ ਦਿੱਤੀ।
ਨਾ ਤੂੰ ਤਾਂ ਮੈਨੂੰ ਮਾੜਾ ਜਿਹਾ ਨਹੀਂ ਸੀ ਕੁਛ ਕਹਿਣ ਦਿੰਦਾ, ਸਰਵਿਸ ਕਿਹੜੀ ਗੱਲੋਂ ਕਰਤੀ ਤੂੰ?
ਬਸ ਤੂੰ ਪੁੱਛ ਨਾ, ਬਸ ਇੱਕ ਹੱਥ ਉਹਦੀ ਗੁੱਤ ਦੀ, ਇੱਕ ਹੱਥ ਚੱਪਲੀ ਦੀ,
ਬਸ ਰਹਿਣ ਦੇ ਵੇ,
ਮਾਰ ਮਾਰ ਦੂਰੀ ਕਰਤੀ।
ਮੈਨੂੰ ਪਤਾ ਹੀ ਹੈ ਤੇਰਾ ਫੜਾ ਮਾਰਨ ਜੋਗਾ ਕਰਤੀ ਦੂਰੀ।
ਨਹੀਂ, ਆਪਦੀ ਭੈਣ ਨੂੰ ਪੁੱਛ ਕੇ ਦੇਖੀ, ਅੱਜ ਤਾਂ ਉਹਨੂੰ ਦੱਸਤਾ ਮੈਂ।
ਸੱਚੀ ਕੁੱਟੀ?
ਹਾਂ, ਅੰਗ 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 ਕੁੱਟ ਦਰਦ ਕਰਨ ਲਾਤਾ ਅੱਜ ਉਹਦਾ ਮੈਂ।
ਸਵਾਦ ਸੌਂ ਲੱਗੇ ਆ ਤਾਂ ਤੂੰ ਮੈਨੂੰ ਨਾ ਨਜ਼ਾਰਾ ਲਿਆ, ਗੱਲ ਦੱਸ ਕੇ ਰੂਹ ਖੁਸ਼ ਕਰਤੀ। ਹੁਣ ਐਂ ਦੱਸ ਵੀ ਲੌਂਗ ਇਲਾਇਚੀਆਂ ਪਾ ਕੇ ਚਾਹ ਕਰਕੇ ਦੇ
ਕੈਡੀ ਜੀ ਚਾਹ ਬਣਾ ਲਾ। ਚੱਲ ਤੂੰ ਤੂੰ ਤਾਂ ਖੁਸ਼ ਹੋਈ।
ਬਣਾਉਣੀ ਆ। ਇੱਕ ਮੈਂ ਤੈਨੂੰ ਦੱਸਦੀ ਆ ਬੇ ਖੁਸ਼ ਹੋਏਗਾ ਤੂੰ ਵੀ।
ਅੱਛਾ, ਕੀ ਹੋ ਗਿਆ?
ਆ ਜਾ ਤੁਹਾਡੇ ਵਾਲਾ ਵੀ ਕੁੱਟਿਆ ਮੈਂ।
ਮੇਰੇ ਸਾਡੂ?
ਆਹੋ, ਤੇਰਾ ਸਾਡੂ ਨਾਲੇ ਤੇਰਾ ਭਰਾ, ਉਹੀ ਗੱਲ ਹੋ ਗਈ ਨਾ।
ਅੱਛਾ। ਹਾਂ।
ਹੁਣ ਜੋ ਦੂਰੀ ਸਕੀਰੀ ਹੈ ਤੇਰੀ, ਫਿਰ ਹੁਣ ਦੂਰੇ ਛਿੱਤਰ ਵੀ ਦੂਰੀ ਪਾਉਣ ਨੂੰ ਲਾਉਣੀ ਸੀ ਫਿਰ ਮੈਂ।
ਬਸ ਤੈਂ ਵੀ ਸਰਵਿਸ ਪੱਕੀ ਹੀ ਕਰਤੀ ਅੱਜ।
ਮੈਂ ਕਿਹਾ ਮੈਂ ਤਾਂ ਜਮਾ ਕੋਕੇ ਜੜ ਤੇ।
ਅੱਛਾ, ਫੇਰ ਕਿੱਥੇ ਆ?
ਹੁਣ ਨਹੀਂ ਕਿਸੇ ਬੰਨੀ ਝਾਕੂਗਾ, ਰੁੱਝ ਜਾਣਾ ਮੈਨੂੰ ਝਾੜਦਾ ਸੀ। ਹੁਣ ਮੈਨੂੰ ਆਏ ਨਹੀਂ ਪਤਾ, ਹੁਣ ਗੱਲ ਦੀ ਮੈਂ ਤਾਂ ਸੂਹ ਕੱਢਣੀ ਆ, ਪਤਾ ਨਹੀਂ ਕਿੱਧਰ ਨਿਕਲਿਆ ਹੈ, ਛਿੱਤਰ ਖਾ ਕੇ ਮੁੜ ਕੇ ਘਰੇ ਨਹੀਂ ਆਇਆ ਹਜੇ ਤੱਕ। ਉਹਨੇ ਨਾ ਕਿਸੇ ਵਾਸਤੇ ਕੰਨਾਂ ਵਾਲੇ ਕਰਾਏ।
ਅੱਛਾ।
ਹਾਂ, ਸਿਆਉਣੇ ਦੇ।
ਅੱਛਾ।
ਜੇ ਮੈਨੂੰ ਨਾ ਪਤਾ ਲੱਗਦਾ ਰੁੜ ਜਾਣਾ ਸਾਰਾ ਘਰ ਲਟਾ ਆਂਦਾ ਹੈ। ਜਵਾਕ ਵੀ ਅੰਦਰ ਹੈ, ਸੁਣ ਨਾ ਲਵੇ।
ਅੱਛਾ, ਕੰਨਾਂ ਵਾਲੇ ਤੈਂ ਚੱਕ ਲਏ ਫਿਰ?
ਉਹ ਕੰਨਾਂ ਵਾਲੇ ਮੈਂ ਚੱਕ ਕਿੱਥੋਂ ਲਏ?
ਹਾਂ।
ਤੂੰ ਤਾਂ ਐ ਕਰਦਾ ਜਿਵੇਂ ਮੇਰੇ ਤਾਂ ਸਾਹਮਣੇ ਸਜਾ ਕੇ ਰੱਖੇ ਵੇ ਸੀ ਵੀ ਹਾਂ ਤੂੰ ਚੱਕ ਲੈ।
ਫਿਰ ਤੈਨੂੰ ਕਿਵੇਂ ਪਤਾ ਲੱਗਿਆ?
ਮੈਨੂੰ ਪਤਾ ਲੱਗਿਆ, ਮੈਂ ਤਾਂ ਪੈਂਟ ਧੋਣ ਲੱਗੀ ਸੀ।
ਅੱਛਾ।
ਜਦੋਂ ਮੈਂ ਪੈਂਟ ਖਿੱਚੀ, ਕਹਿੰਦਾ ਨਾ ਨਾ ਇਹ ਤਾਂ ਧੋਣ ਵਾਲੀ ਨਹੀਂ ਹੈਗੀ, ਨਹੀਂ ਨਹੀਂ।
ਅੱਛਾ ਅੱਛਾ।
ਤੇ ਉਹ ਕਰਦੇ ਕਰਾਉਂਦੇ ਤੇ ਉਹ ਕੰਨਾਂ ਵਾਲੇ ਥੱਲੇ ਦੜਾਮਾ ਵੱਜੇ, ਮੁੱਕਰ ਗਿਆ।
ਅੱਛਾ, ਉਹ ਉਹ ਕਿਹਦੇ ਵਾਸਤੇ ਲਿਆਇਆ?
ਹੁਣ ਮੈਨੂੰ ਪੂਛ ਫੜਾਈ ਹੈ, ਜੇ ਮੈਨੂੰ ਪਤਾ ਹੋਵੇ ਮੈਂ ਰਿਆ ਦੀ ਗੁੱਤਨੀ ਨਾ ਪੱਟ ਦਿਆਂ।
ਲੈ ਕੇ ਕਿੱਥੋਂ ਆਇਆ?
ਮੇਰਾ ਨਾ ਸਹੁੰ ਲੱਗੇ ਜੀ ਕਰਦਾ ਉਹਦੇ ਤੇ ਜਿਹੜੀਆਂ ਲਾਈਆਂ ਲਾਈਆਂ ਉਹ ਟੰਬਾ ਚੱਕ ਕੇ ਤੇਰੇ ਸਿਰ ਚ ਮਾਰਾਂ ਰੋਣਿਆ।
ਉਹ ਕਾਹਨੂੰ ਗੁੱਸੇ ਹੁੰਨੀ ਆ ਭਰਜਾਈ, ਕੋਈ ਗੱਲ ਨਹੀਂ, ਉਹ ਤਾਂ ਆਪਾਂ ਪਤਾ ਕਰ ਲਾਂਗੇ।
ਹਾਂ ਆ ਤਾਂ ਕਰੀ ਗੱਲ, ਕਿੱਥੋਂ ਲਿਆਇਆ, ਕਿਹਦੀ ਆਸੇ ਲਿਆਇਆ, ਵੀ ਤਾਂ ਜੇ ਮੈਨੂੰ ਪਤਾ ਹੋਵੇ ਮੈਂ ਮਾਰ ਨਾ ਦੇਵਾਂ।
ਹਾਂ, ਕੋਈ ਨਾ ਕੋਈ ਨਾ, ਇਹ ਤਾਂ ਆਪਾਂ ਪਤਾ ਕਰ ਲਾਂਗੇ।
ਮੈਨੂੰ ਤਾਂ ਹੁਣ ਆਏ ਹੋਇਆ ਪਿਆ ਕਿਤੇ ਛਿੱਤਰ ਖਾ ਕੇ ਉਸੇ ਲਵੇ ਤਾਂ ਨਹੀਂ ਵਗ ਗਿਆ।
ਉਹ ਮੇਰੇ ਵਾਲੀ ਵੀ ਪਤਾ ਨਹੀਂ ਕਿੱਥੇ ਗਈ ਐ।
ਬੇ ਉੱਗ ਸੁੱਗ ਲੈ ਲਾ, ਹੁਣ ਮੈਂ ਤਾਂ ਨਿਆਣੇ ਨੂੰ ਛੱਡ ਕੇ ਨਹੀਂ ਕਿਤੇ ਜਾ ਸਕਦੀ। ਜੇ ਜਵਾਕ ਨੇ ਮੈਨੂੰ ਪੁੱਛ ਲਿਆ, ਹੁਣ ਤੱਕ ਤਾਂ ਮੈਂ ਬਹਾਨਾ ਮਾਰੀ ਨਹੀਂ, ਤੇਰਾ ਪਿਓ ਇੱਧਰ ਪੁੱਤ ਖੇਤ ਕੰਮ ਸੀ ਤਾਂ ਨਹੀਂ ਆਇਆ। ਹੁਣ ਰਾਤ ਨੂੰ ਤਾਂ ਨਿਆਣਾ ਪੁੱਛੂਗਾ ਵੀ ਡੈਡੀ ਕਾਹਤੋਂ ਨਹੀਂ ਆਇਆ ਘਰੇ।
ਕਿਤੇ ਇਕੱਠੇ ਤਾਂ ਨਹੀਂ ਹੋਏ ਬੈਠੇ ਕਿਤੇ?
ਮੈਨੂੰ ਹੁਣ ਕੀ ਪਤਾ,
ਤੈਂ ਵੀ ਸਰਵਿਸ ਕੀਤੀ ਐ, ਸਰਵਿਸ ਮੈਂ ਵੀ ਕਰੀ ਐ।
ਮੈਨੂੰ ਤਾਂ ਐਂ ਲੱਗਦਾ ਵੀ ਇਹਨਾਂ ਦੀ ਆਪਸ 'ਚ ਹੀ ਕੋਈ ਗਾਟੀ ਆ।
ਗਾਟੀ ਐ, ਦੁੱਖ ਸੁੱਖ ਫੋਲਦੇ ਹੋਣਗੇ ਕਿਤੇ ਬੈਠੇ।
ਬੇ ਤੂੰ ਐਂ ਕਰ, ਮੇਰੇ ਆਖੇ ਮੇਰਾ ਦਿਓਰ ਬਣ ਕੇ ਨਾ, ਤੂੰ ਬਸ ਮੇਰਾ ਦਿਓਰ ਬਣ ਕੇ ਵਗ ਜਾ ਤੇ ਲੱਭ ਕੇ ਲਿਆ।
ਹਾਂ, ਦਸ ਪਰ ਦਸ ਭਰਜਾਈ।
ਜੇ ਕਿਤੇ ਦੀਂਦੇ ਆ, ਜੇ ਕਿਤੇ ਇਕੱਠੇ ਦਿਸ ਗਏ ਫੇਰ ਮੈਨੂੰ ਦੱਸ ਦੀ, ਫਿਰ ਮੈਂ ਆਪ ਆਊਂ।
ਠੀਕ ਆ, ਚੱਲ ਮੈਂ ਪਤਾ ਲੈ ਕੇ ਤੈਨੂੰ ਫੋਨ ਕਰਦਾ।
ਹਾਂ ਫਿਰ ਤੈਨੂੰ ਆਏ ਨੂੰ ਪਿਆਉਂਗੀ ਚਾਹ, ਵਗ ਜਾ।
ਚੱਕ ਲਈ ਫੋਨ।
ਹਾਂ ਹਾਂ ਮੈਂ ਕਿਹਾ ਫੋਨ ਮੇਰੀ ਨਿਗਾਹ 'ਚ ਹੀ ਪਿਆ। ਆ ਦੇਖ ਲਾ, ਰੁੜ ਜਾਣੇ ਨੇ ਨਾ ਸਹੁੰ ਲੱਗੇ, ਇਹਨੇ ਵੀ ਮੈਨੂੰ ਨਾ ਤਪਾ ਲਿਆ। ਇਹਨੂੰ ਬਥੇਰਾ ਬਿਲਕੀ ਬਥੇਰੀਆਂ ਮਿੰਨਤਾਂ ਕਰੀਆਂ ਵੀ ਢਹਿ ਜਾਣਿਆ ਉਹਦੇ ਬੰਨੀ ਕੁੜੀ ਬੰਨੀ ਨਿਗਾਹ ਰੱਖ ਲਾ। ਹੁਣ ਮੈਨੂੰ ਤਾਂ ਪਤਾ ਮੇਰੇ ਤੋਂ ਛੋਟੀ ਭੈਣ ਆ, ਵੀ ਛੋਟੀ ਐ ਹੈ, ਨਿਆਣ ਮੱਤੀ ਸੀ, ਤੈਨੂੰ ਵਿਆਹ ਤਾਂ ਦਿੱਤੀ, ਉਹ ਜਿਹਾ ਡੰਗਰ ਇਹ ਸੀ ਜਿਹਨੇ ਸੁਰਤ ਸੰਭਾਲ ਨਹੀਂ ਕੀਤੀ, ਕੱਲਾ ਉਹਦੇ ਕੰਮ ਦਾ ਹੋ ਗਿਆ ਹੈ। ਜੇ ਕਿਤੇ ਪਹਿਲਾਂ ਧਿਆਨ ਦਿੱਤਾ ਹੁੰਦਾ ਦਿਨ ਨਾ ਦੇਖਣੇ ਪੈਂਦੇ। ਮੈਨੂੰ ਤਾਂ ਐਂ ਡਰ ਲੱਗੀ ਜਾਂਦਾ ਕਿਤੇ ਕੱਲ੍ਹ ਨੂੰ ਐਂ ਨਾ ਨਿਕਲ ਜੇ ਗੱਲ ਵੀ ਇਹ ਤਾਂ ਜੀਜਾ ਸਾਲੀ ਦੀ ਦੋਹਾਂ ਦੀ ਗਾਟੀ ਆ। ਜੇ ਹਾਂ ਇਹ ਹੋ ਗਿਆ ਸੱਚੀ ਮੈਂ ਤਾਂ ਜਿਉਂਦੇ ਜੀ ਮਰ ਜੂ, ਮੈਂ ਤਾਂ ਘਰੇ ਬੈਠੀ ਦਾ ਘਰ ਪੱਟਿਆ ਜਾਊ।
ਆਉਣੀ ਆ ਪੁੱਤ। ਲੈ ਨਿਆਣਾ ਬੁਲਾਈ ਜਾਂਦਾ। ਆਏ ਹਾਏ।
ਦੇਖੀ ਇੱਕਦਮ ਚੜ੍ਹਿਆ, ਕੀ ਹੋ ਗਿਆ?
ਭੈਣ ਭੈਣ ਤਾਂ ਨਹੀਂ ਹੈਗੀ?
ਨਹੀਂ ਨਹੀਂ।
ਮੈਂ ਤਾਂ ਤੈਨੂੰ ਐ ਕਹਿੰਦੀ ਸੀ, ਮੈਂ ਤਾਂ ਜੀਜਾ ਅੱਜ ਨਾ ਸੱਚੀ ਮਰਦੀ ਮਰਦੀ ਬਚੀ ਆ।
ਹਾਂ, ਕਿਉਂ, ਕੀ ਹੋ ਗਿਆ ਜੀ?
ਹੋ ਹੋ, ਮੇਰੇ ਤਾਂ ਕਰੰਟ ਲੱਗ ਗਿਆ।
ਤੂੰ ਕ- ਕੰਮ ਨਹੀਂ ਹੈ, ਕਰੰਟ ਹੱਥ ਲਾਉਣੀ ਹੈ।
ਉਹ ਜੀਜਾ, ਕਰੰਟ ਨੂੰ ਕਾਹਨੂੰ ਹੱਥ ਲਾਉਣੀ ਆ? ਮੈਂ ਤਾਂ ਅੱਗ ਲੱਗਣੀ ਉਹ ਕਰਦੀ ਸੀ, ਉਹ ਪ੍ਰੈਸ ਕਰਦੀ ਸੀ, ਪ੍ਰੈਸ ਦਾ ਕਿਤੇ ਜੋੜ ਜੂੜ ਨੰਗਾ ਸੀ।
ਉਹ ਜਾ ਫਿੱਟੇ ਨੂੰ ਪ੍ਰੈਸ ਦੇ, ਤੂੰ ਦੇਖ ਉਹਨੂੰ ਕਰ ਲੈ ਪ੍ਰੈਸ ਨੂੰ ਤਾਂ।
ਹੋ ਹੋ, ਮੇਰੀ ਤਾਂ ਸਾਰੀ ਬਾਂਹ ਚ ਝਰਨਾਟ ਜਿਹਾ ਚੜ ਗਿਆ ਜੀਜਾ। ਹਾਏ ਹਾਏ, ਹੁਣ ਫੇਰ ਕੀ ਕਹਿੰਦਾ?
ਹੁਣ ਫਿਰ
ਹੁਣ ਫੇਰ ਮੈਂ ਤਾਂ ਇਹ ਕਹਿੰਦੀ ਸੀ ਮਾੜਾ ਜਿਹਾ ਮੇਰੇ ਨਾਲ ਚੱਲ, ਆਪਾਂ ਬਾਜ਼ਾਰ ਜਾਈਏ, ਮੈਂ ਪ੍ਰੈਸ ਠੀਕ ਕਰਾ ਲਿਆਉਂਗੀ।
ਉਹ ਨਹਾਉਂਦੀ ਤੀ ਕਿਤੇ ਫੇਰ ਨਾ ਉਹ ਕਰੇ।
ਅੱਛਾ, ਨਹਾਉਂਦੀ ਸੀ?
ਹਾਂ, ਨਹਾਉਂਦੀ ਆ।
ਅੱਛਾ, ਚੱਲ ਮੇਰੀ ਗੱਲ ਸੁਣ, ਉਹਨੂੰ ਕਿਤੇ ਪਤਾ ਵੀ ਨਾ ਲੱਗ ਜੇ ਹਨਾ।
ਹਾਂ,
ਮੈਂ ਤਾਂ ਐਂ ਕਹਿੰਦੀ ਸੀ ਕੋਈ ਕੋਈ ਬਹਾਨਾ ਲਾ ਕੇ ਆ ਜਾ ਹੈਂ।
ਮੈਂ ਬਹਾਨਾ ਲੈ ਕੇ ਆਉਣਾ, ਮੈਂ ਨਹਾ ਲਵੇ, ਤੂੰ ਚੱਲ। ਠੀਕ ਆ।
ਹਾਂ, ਤੇ ਨਾਲੇ ਮੇਰੀ ਇੱਕ ਹੋਰ ਗੱਲ ਸੁਣੀ ਜੀਜਾ, ਮੈਨੂੰ ਦਸ ਕੁ ਹਜ਼ਾਰ ਰੁਪਇਆ ਉਧਾਰਾ ਦੇ ਦੇ।
ਹਾਂ, ਕੋਈ ਨਾ ਲੈ ਲਈ, ਕੋਈ ਨਾ, ਮੈਂ ਉਧਰ ਹੀ ਕਿਤੇ ਕਰ ਦੂੰਗਾ।
ਹੈਂ? ਹਾਂ, ਉਹ ਨਾ ਮੈਂ ਕਹਿੰਦੀ ਸੀ, ਮੈਂ ਕਿਹਾ ਆਪਾਂ ਪੁਰਾਣੀ ਪ੍ਰੈਸ ਠੀਕ ਕਰਾਉਣ ਨੂੰ ਰਹਿਣ ਦਿੰਦੇ ਆ।
ਨਵੀਂ ਉਹ ਲੈ ਲਾਂਗੇ, ਚਲੋ ਨਵੀਂ ਲੈ ਲਈ।
ਹਾਂ, ਨਾਲੇ ਮੈਨੂੰ ਪ੍ਰੈਸ ਨਵੀਂ ਦਵਾ ਲਈ ਤੇ ਨਾਲੇ ਕੋਈ ਸ਼ੋਪਿੰਗ ਸ਼ੋਪਿੰਗ ਕਰਾ ਲਈ।
ਠੀਕ, ਪੈਸੇ ਤੇ ਤੋਂ ਉੱਤੇ ਦੀ ਨਾ, ਕੋਈ ਗੱਲ ਨਹੀਂ, ਕਰਾ ਦਾਂਗੇ।
ਹੈ ਤਾਂ ਮੈਨੂੰ ਪਤਾ ਮੇਰਾ ਜੀਜਾ।
ਠੀਕ ਠੀਕ,
ਸੱਚੀ ਮੈਨੂੰ ਤਾਂ ਦਮ ਚੜਿਆ ਪਿਆ, ਦੋ ਮਿੰਟ ਪੈ ਜਾਣ ਦੇ।
ਕੋਈ ਬੇਫਿਕਰ ਹੈ। ਲੈ ਪੈ ਜਾ, ਪੈ ਜਾ, ਪੈਣਾ ਨਹੀਂ, ਉਹ ਘਰੇ ਹੀ ਚੱਲ, ਮੈਂ ਉੱਧਰ ਘਰੇ ਆਊਂ।
ਹੋਰ ਨਹੀਂ ਪੈਣਾ ਨਹੀਂ, ਉਹਦਾ ਸੁਭਾਅ ਡੈਣ ਦਾ ਕਹੀ ਜੀ ਤਾਂ ਹੈਗੀ ਹੈ।
ਹਾਂ, ਕਹੂ ਬੈਠੇ ਨੇ ਦੇਖਦਾ ਦੋਏ, ਉਹਨੇ ਫੇਰ ਕਹਿ ਦੇਣਾ।
ਹਾਂ, ਹੈਗੀ ਤਾਂ ਮੇਰੀ ਵੱਡੀ ਭੈਣ ਹੀ ਹੈ, ਪਰ ਤੈਨੂੰ ਪਤਾ ਤਾਂ ਹੈਗਾ ਕਈਆਂ ਦੀਆਂ ਗੱਲਾਂ ਮਿੰਟ 'ਚ ਗੱਲਾਂ ਬਣਾ ਲੈਂਦੀ ਹੈ ਤਾਂ।
ਹਾਂ, ਚੱਲ ਕੋਈ ਨਾ, ਮੈਂ ਉੱਧਰ ਹੀ ਆਉਣਾ ਫਿਰ।
ਹਾਂ, ਨਾ ਡਾਕਟਰ ਨਹੀਂ ਹੈਗਾ, ਤੂੰ ਆ ਜੀ, ਨਾਲੇ ਮੈਂ ਤੇਰੇ ਵਾਸਤੇ ਕੈੜੀ ਜੀ ਚਾਹ ਬਣਾਉਂਗੀ।
ਡਾਕਟਰ ਤਾਂ ਨਹੀਂ ਘਰੇ? ਅੱਛਾ।
ਚੰਗਾ?
ਨਾ ਜੀ, ਕੋਈ ਆਇਆ ਬਾਹਰ?
ਹਾਂ,
ਉਹ ਨਹੀਂ ਨਹੀਂ, ਕੋਈ ਨਹੀਂ ਹੈਗਾ, ਮੈਂ ਤਾਂ ਵੈਸੇ ਹੀ ਅਹ, ਗੱਲਾਂ ਕਰਦਾ ਸੀ।
ਚੱਲ ਚੰਗਾ, ਇਹ ਡੈਣ ਨੂੰ ਨਾ ਦੱਸ ਦੇ ਕੋਈ, ਬਹਾਨਾ ਲੈ ਕੇ ਫਟਾਫਟ ਆ ਜਾ।
ਚੰਗਾ ਚੰਗਾ ਚੰਗਾ। ਨਹੀਂ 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 ਨਹੀਂ, ਕੋਈ, ਚੱਲ ਜਾ।
ਚੰਗਾ ਚੰਗਾ ਚੰਗਾ।
ਲੈ, ਫੇਰ ਜਾਂਦੇ ਆ। ਦਸ ਹਜ਼ਾਰ ਰੁਪਈਆ ਚੱਲ ਲਾ ਦਾਂਗੇ। ਹੁਣ ਸ਼ੱਕ ਤਾਂ ਕਰਦੀ ਨੇ ਇਹ, ਚੱਲ ਜਾਵਾਂਗੇ, ਕਰਨ ਦੇ ਸ਼ੱਕ ਜਿਹੜੀ ਕਰਦੀ ਹੈ।
ਲੈ ਨਿੱਕੇ ਨਿੱਕੇ ਕੰਮ ਹੀ ਨਹੀਂ ਲੋਟ ਆਉਂਦੇ ਜੈਖਣੇ ਦੇ, ਇਹ ਵੀ ਨਿਬੜ ਗਿਆ।
ਕੁੜੇ ਕੀ ਕਰਦੀ ਹੈ ਜੈਸ?
ਸਤਿ ਸ੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੈ?
ਹਾਂ ਹਾਂ, ਤੁਸੀਂ ਦੱਸੋ ਕਿਵੇਂ ਹੋ?
ਸਭ ਠੀਕ ਠਾਕ ਹੈ।
ਬਾਲੇ ਦਿਨਾਂ ਬਾਅਦ ਦੇਖਿਆ ਭੂਆ, ਕਿੱਧਰ ਭੱਗ ਗਈ ਸੀ?
ਬਸ ਮੇਰਾ ਤਾਂ ਪੁੱਤ ਫੇਰ ਹੁਣ ਘਰੇ ਨਹੀਂ ਕੰਮ ਨਿਬੜਦੇ, ਦਿਨ ਛੋਟੇ ਹੋ ਗਏ, ਕੰਮ ਨਿਬੜਦੇ ਨਹੀਂ।
ਅੱਛਾ, ਹੋਰ ਸੁੱਖ ਸਾਂਦ ਹੈ?
ਹਾਂ ਮੈਨੂੰ ਹਾਂ ਸਭ ਸੁੱਖ ਸਾਂਦਾ ਧੀਏ। ਮੈਨੂੰ ਤਾਂ ਇੱਕ ਗੱਲ ਦਾ ਪਤਾ ਲੱਗਿਆ ਸੀ,
ਕੀ ਗੱਲ ਦਾ ਭੂਆ?
ਪਰ ਕਿਸੇ ਨੂੰ ਦੱਸੀ ਨਾ ਪੁੱਤ, ਕੰਨਾਂ ਦੇ ਕੰਧਾਂ ਦੇ ਕੰਨ ਹੁੰਦੇ ਨੇ।
ਅੱਛਾ, ਇਹੋ ਜਿਹੀ ਕੀ ਗੱਲ ਹੈ ਭੂਆ?
ਹਾਂ ਉਹ ਤਾਂ ਗੱਲ ਇਹੋ ਜਿਹੀ ਹੈ, ਉਹ ਤਾਂ ਤੈਨੂੰ ਕੱਲੀ ਨੂੰ ਦੱਸਣ ਵਾਲੀ ਸੀ।
ਭੂਆ ਮੇਰੇ ਹੌਲ ਜਾ ਪੈਂਦਾ, ਮੈਨੂੰ ਦੱਸ ਦੇ ਗੱਲ ਹੈ ਕੀ।
ਦੱਸ ਤਾਂ ਦਿੰਨੀ ਹੈ ਪੁੱਤ, ਬਸ ਗੱਲ ਨੂੰ ਇੱਥੇ ਹੀ ਬੰਦ ਕਰਦੀ, ਮੇਰਾ ਨਾਂ ਨਾ ਲਈ।
ਮੈਂ ਨਹੀਂ ਲੈਂਦੀ ਤੇਰਾ ਨਾਂ, ਤੂੰ ਮੈਨੂੰ ਗੱਲ ਦੱਸ ਦੇ। ਮੈਨੂੰ ਤਾਂ ਅੰਦਰੋਂ ਨਾ ਉਹ ਹੋਣ ਲੱਗ ਗਿਆ ਵੀ ਪਤਾ ਨਹੀਂ ਕੀ ਹੋ ਗਿਆ।
ਹਾਂ ਨਾ ਪੁੱਤ, ਘਰੇ ਮੈਨੂੰ ਆਏ ਆ ਪੁੱਤ, ਕਿਸੇ ਦੇ ਘਰੇ ਲੜਾਈ ਪੈ ਜਾਂਦੀ ਹੁੰਦੀ, ਅਗਲਾ ਕਹਿੰਦਾ ਵੀ ਇਹ ਚੁਗਲੀ ਲੱਗ ਗਈ।
ਭੂਆ ਅਹ ਇਹੋ ਜਿਹੀ ਗੱਲ ਕੀ ਆ, ਮੈਨੂੰ ਗੱਲ ਦੱਸ ਦੇ।
ਗੱਲ ਗੱਲ ਤਾਂ ਪੁੱਤ ਮੈਂ ਕੁਛ ਨਹੀਂ ਦੱਸ, ਤੂੰ ਬਸ ਮੋਬਾਈਲ ਤੇ ਦੇਖ ਲੈ, ਤੂੰ ਦੇਖ ਲੈ।
ਹੋਰ ਐਂ ਪੁੱਤ, ਫਿਰ ਅਗਲਾ ਕਹਿੰਦਾ ਵੀ ਖਾਨੀ ਲਵੋ ਲਾ ਕੇ ਕਹਿੰਦੀ ਆ ਗੱਲ। ਮੈਂ ਤਾਂ ਕੰਮ ਕਰਨਾ ਤੇ ਘਰੇ, ਮੈਂ ਕਿਹਾ ਮੈਨੂੰ ਜਿ- ਜਿਸ ਤੂੰ ਕੰਮ ਕਰਦੀ ਫਿਰ ਮੈਂ ਮੱਲਕ ਨਹੀਂ। ਚੰਗਾ ਧੀਏ, ਫਿਰ ਮੈਂ ਜਾਨੀ ਆ, ਦੱਸੀ ਨਾ ਮੇਰੇ ਪੁੱਤ ਬਣ ਕੇ।
ਹਾਏ ਰੱਬਾ, ਮੈਨੂੰ ਤਾਂ ਕਾਸੇ ਜੋਗੀ ਨਹੀਂ ਛੱਡਿਆ ਇਹ ਬੰਦੇ ਨੇ। ਕਿਸੇ ਨੂੰ ਕੀ ਦੱਸੂਗੀ, ਕਿਸੇ ਨੂੰ ਕੀ ਮੂੰਹ ਦਿਖਾਉਂਗੀ ਮੈਂ? ਹਾਏ ਮੈਂ ਮਰ ਜਾ। ਗੁਆਂਢੀ ਵੀ ਨਾ ਦੇਖ ਲੈਣ ਵੀ ਰੋਂਦੀ ਜਾਂਦੀ ਹੈ ਪਤਾ ਨਹੀਂ ਕਾਹਤੋਂ। ਜੈ ਵੱਡੀ ਤੇ ਨੇ ਆਏ ਨਹੀਂ ਸੋਚਿਆ ਮੇਰਾ ਪੁੱਤ ਗੱਭਰੂ ਹੋਇਆ ਪਿਆ ਬੂ, ਉਹ ਕਿਸੇ ਕੋਲੇ ਮੂੰਹ ਦਿਖਾਉਣ ਜੋਗਾ ਨਹੀਂ ਰਹਿਣਾ, ਢਾਏ ਜਾਣਾ। ਹਾਏ, ਹੁਣ ਤਾਂ ਮੇਰੇ ਕੋਲੇ ਪੱਕਾ ਸਬੂਤ ਹੈ, ਪੱਕਾ ਜਮਾ ਜਿਉਂਦਾ ਜਾਗਦਾ। ਹੁਣ ਪੁੱਛੂ ਇਹਨੂੰ ਮੈਂ, ਨਾ ਰੁੜ ਜਾਣੇ ਨੂੰ ਨਾ ਦਾਗ ਦੇ ਕੇ ਘਰੋਂ ਕੱਢਿਆ, ਮੈਨੂੰ ਵੀ ਕੀ ਯਾਦ ਰੱਖੂਗਾ ਇਹ।